ਸਤਿ ਸ੍ਰੀ ਅਕਾਲ ਜੀ। ਆਏ ਵੇ ਤੇ ਮੋਟਰ ਪਰ। ਠੰਡ ਨੇ ਬਸ ਕਰਾਈ ਪਈ ਆ। ਧੁੱਪਾਂ ਅੱਜ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਲੱਗਦਾ ਵੀ ਨਿਕਲੂ। ਸਾਰੇ ਪਾਸੇ ਧੁੰਦੇ ਧੁੰਦ ਅੱਜ ਤਾਂ ਐਨ ਤਕੜੀ। ਇਹਦੇ ਵਿੱਚ ਡੰਗਰਾਂ ਦਾ ਬਸ ਹੋਈ ਪਈ ਆ। ਇੱਕੋ ਜਗ੍ਹਾ ਖੜੇ ਵਿਚਾਰੇ ਅੱਜ ਫੇਰ ਸਵੇਰ ਦੇ ਰਾਤ ਦੇ। ਮੋਟਰ ਕਿ ਨਹੀਂ ਆਏ ਤੇ ਮੈਂ ਕਿਹਾ ਚੱਲ ਕੱਖ ਦੇਖੀਏ ਵੱਢ ਹੁੰਦੇ ਕਿ ਨਹੀਂ, ਪਰ ਅਜੇ ਓਸ ਬਹੁਤ ਆ। ਮੈਂ ਕਿਹਾ ਵੀ ਠਹਿਰ ਕੇ ਵੱਢਾਂਗੇ ਹੁਣ। ਇੰਨੇ ਨੂੰ ਤਾਂ ਦੱਲੀ ਸੇਠ ਮਿਲ ਗਿਆ। ਦੱਲੀ ਆ ਜਾ। ਦੱਲੀ ਦਾ ਕੱਖ ਕਦੇ ਵੱਢਿਆ ਆ, ਦੱਲੀ ਦੀ ਰੀਸ ਨਹੀਂ ਸਾਤੇ ਹੁੰਦੀ ਹੈਗੀ ਬਾਈ।
ਨਹੀਂ, ਹੁਣ ਵੱਢੇ ਪਏ ਆ, ਸਾਰ ਰੋਜ਼ ਵੱਢੂਗੇ।
ਹਾਂ, ਦੱਲੀ ਦੀ ਰੀਸ ਨਹੀਂ ਬਾਈ ਹੁੰਦੀ ਹੈਗੀ।
ਸਾਰ ਵੱਢੂਗੇ।
ਦੇਖਦੇ ਆ। ਬਾਕੀ ਹੁਣ ਦੱਲੀ ਦੀ ਖੁਆਇਸ਼ ਹੋਰ ਪੂਰੀ ਹੋ ਜਾਣੀ, ਜਹਾਜ਼ ਵਾਲੀ ਦੱਲੀ ਹੈ।
ਜਹਾਜ਼ ਦੀ ਝਾਟੀ ਲਈਏ।
ਆ ਦੱਲੀ ਕਹਿੰਦਾ ਜਹਾਜ਼ ਦੀ ਸਲਾਹ ਬਣ ਗਈ ਜੀ, ਜਿਹੜਾ ਪਟਨਾ ਸਾਹਿਬ ਨੂੰ ਜਾਣਾ ਤਾਂ ਦੱਲੀ ਕਹਿੰਦਾ ਜਹਾਜ਼ 'ਚ ਹੀ ਜਾਣਾ ਇੱਕ ਪਾਸੇ ਤੇ। ਮੈਂ ਕਿਹਾ ਚੱਲ ਕੋਈ ਨਹੀਂ, ਜਹਾਜ਼ 'ਚ ਚੱਲਦੇ ਆ, ਤੈਨੂੰ ਜਹਾਜ਼ 'ਚ ਘੁਮਾ ਲਿਆਉਂਦੇ ਆ। ਆ ਦੱਲੀ, ਊਂ ਤਾਂ ਨਹੀਂ ਚੜ੍ਹ ਕੇ ਦੇਖ ਹੋਣਾ। ਊਂ ਤਾਂ ਕਿਹਾ ਜਹਾਜ਼ ਚੜ੍ਹ ਕੇ ਦੇਖ ਲਈਏ ਉਰੇ ਤੇ।
ਝਾੜੀ ਤਾਂ ਲੈ ਲਈਏ।
ਝਾੜੀ ਤਾਂ ਲੈ ਲਈਏ। ਹੁਣ ਜਹਾਜ਼ ਦੀ ਸਲਾਹ ਕਰੀਏ ਜੀ ਇੱਕ ਪਾਸੇ ਤੇ, ਇੱਕ ਪਾਸੇ ਤੇ ਵੀ ਚਾਹੇ ਤਾਂ ਜਾਂਦੇ ਹੋਏ ਚਲੇ ਜਾਈਏ, ਚਾਹੇ ਆਉਂਦੇ ਹੋਏ ਆਈਏ।
ਸਲਾਹ ਕਰ ਲਓ।
ਹਲੇ ਆਹੀ ਸਲਾਹ ਚੱਲਦੀ ਹੈ, ਬਾਕੀ ਹਲੇ ਪਤਾ ਕੋਈ ਨਹੀਂ ਹੈਗਾ ਕਿਆ ਭਾਅ ਬੀਤਣੀ ਆ। ਉਹ ਵੀ ਜਾ ਵੀ ਹੋਣਾ ਕਿ ਨਹੀਂ ਜਾ ਹੋਣਾ, ਕਿਆ ਕੰਮ ਨਿਕਲੇ ਆਉਂਦਾ ਘੜੀ 'ਚ।
ਹੋਰ ਕਿਆ?
ਕਿਉਂਕਿ ਟਿਕਟਾਂ ਵੀ ਟ੍ਰੇਨ ਦੀਆਂ 3 ਮਹੀਨੇ ਪਹਿਲਾਂ ਹੁੰਦੀਆਂ।
3 ਮਹੀਨੇ ਪਹਿਲਾਂ। ਗੱਗਾ ਵੀ ਜਾਊਗਾ?
ਪੁੱਛਣਾ ਉਹਨੂੰ ਜਾ ਕੇ ਹਲੇ।
ਮੈਂ ਪੁੱਛਿਆ ਪਹਿਲਾਂ।
ਛੇੜਨਾ ਉਹਨੂੰ ਹਲੇ। ਕਹਿੰਦਾ ਕਿਆ ਹੈ? ਹੈਂ?
ਕਿਆ ਚੱਲੀ ਤੇ ਰਾਤੀ ਚੱਲਿਆ ਹੋਣਾ ਹੈਗਾ।
ਹਾਂ, ਗਲ ਪਾਉਣਾ ਉਹ।
ਲੈ।
ਗੱਗਾ ਡਾਊਨ ਆ ਉਹ। ਤੈਨੂੰ ਭੇਜੂਗਾ, ਤੂੰ ਪੁੱਛ ਕੇ ਆਈਂ।
ਹੈਂ?
ਤੂੰ ਪੁੱਛ ਕੇ ਆਈਂ।
ਪੁੱਛਦਾ ਉਹਨੇ ਕਹਿੰਦਾ ਚੱਲ ਜਾਣਾ।
ਤੇਰਾ ਕਹਾ ਮੰਨਦਾ, ਸਾਡਾ ਕਹਾ ਨਹੀਂ ਮੰਨਦਾ ਹੈਗਾ।
ਹਾਂ, ਚੱਲ ਚੱਲੀ ਫਿਰ।
ਹੁਣ ਕਿੱਦਣ ਜਾਣਾ ਮਿੱਲ ਫਿਰ?
ਮਿੱਲ ਆਣੀ ਆ ਪਰਚੀ 4100 ਰੁਪਏ।
ਅਜੇ 4100 ਭਰਾਉਣੀ ਆ, ਫਿਰ ਤਾਂ ਮੇਤੇ ਬਾਅਦ ਆ।
ਆ ਨਹੀਂ, 3700 ਕਾ ਨਿਕਲ ਗਈ।
ਹਾਂ, ਮੇਰੀ 3700 ਪਰੇ ਆ। ਮੇਰੇ ਵਾਲੇ ਘਾਣੇ ਨਹੀਂ ਆਏ।
ਹੈਂ?
ਘਾਣੇ ਨਹੀਂ ਆਏ ਹੈਗੇ।
ਯਾਰ ਹੋਰ ਆ ਗਈ ਪਰਚੀ।
ਕਿਹਦੀ?
ਕਾਲੇ ਦੀ।
ਉਹ ਕਾਲੇ ਦੀ ਤਾਂ ਆਈ ਵੀ ਆ ਉਹ। ਮੇਰੀ 3700 ਪਰ ਆ। ਘਾਣੇ ਨਹੀਂ ਆਏ, ਮੈਂ ਕਿਹਾ ਤਾਂ ਮੈਂ ਘਟ ਜੋ, ਕਹਿੰਦੇ ਆਉਂਦੇ ਇੱਕ ਅੱਧਾ ਦਿਨ, ਇੱਕ ਅੱਧਾ ਦਿਨ ਕਰੀ ਜਾਂਦੇ ਆ।
ਤੇ ਐਂ ਕਾ ਕਿਤੇ ਟਰਾਲੀ ਪਾਰੀ ਚ।
ਭਰੀ ਭਰਾਈ ਹੈ। ਹਾਂ, ਆ ਤੇਰੇ ਥਾਣੇ ਭਜਾ ਦੇ ਸਿੱਧਾ ਹੀ।
ਥਾਣੇ ਦਾ ਚੱਕਰ ਆ। ਪਤਾ ਲੱਗਾ ਸਾਨੂੰ ਖਾਲੀ ਹੋ ਜਾ।
ਆ ਤੇਰੇ, ਠੀਕ ਆ।
ਆ ਬਸ ਇਹ ਟਰਾਲਾ।
ਆਹ। ਠੀਕ ਆ ਦੱਲੀ, ਛੋਲੇ ਬਚ ਗਏ। ਬਚ ਗਏ। ਬਾਕੀ ਦੇਖਦੇ ਆ 5-4 ਦਿਨ ਤੱਕ ਕਿਆ ਕਹਿੰਦੇ ਆ। ਕਮਲਾਉਂਦੇ ਤਾਂ ਨਹੀਂ ਬਈ। ਪਾਣੀ ਤਾਂ ਗਿਆ ਸੁੱਕ ਬਿਲਕੁਲ, ਪੀ ਗਏ ਸਾਰਾ ਹੀ। ਰੇਹ ਪਾਈ ਇਹਦੇ ਚ ਦੱਲੀ ਥੋੜਾ ਜਿਹਾ ਹੁਣ। ਰੇਹ ਨਹੀਂ ਪਾਇਆ ਇਹਦੇ ਚ ਹਲੇ ਤੱਕ ਜਮਾ ਹੀ। ਥੋੜਾ ਜਿਹਾ ਪਾ ਕੇ ਹੀ ਜਾਂਦੇ ਆ। ਵਧੀਆ ਹੋਇਆ ਹੋਊਗੇ, ਖਾਣ ਨੂੰ ਹੋ ਗਏ ਬਹੁਤ ਆ, ਮੁੱਕਣੇ ਨਹੀਂ ਉਹ।
ਮੁੱਕਣ ਕਿੱਥੇ ਆ?
ਹੋਰ ਬਾਈ ਕਿੱਦਾਂ?
ਠੀਕ ਆ, ਸਤਿ ਸ੍ਰੀ ਅਕਾਲ ਜੀ।
ਠੀਕ ਆ?
ਐਨ ਓਕੇ।
ਠੰਡ ਬਹੁਤ ਕਰਾਈ ਪਈ ਆ।
ਕੰਮ ਕਰਦਿਆਂ ਨੂੰ ਨਹੀਂ ਲੱਗਦੀ ਹੈਗੀ, ਵਿਹਲਿਆਂ ਨੂੰ ਲੱਗਦੀ ਆ।
ਆ ਤੇਰੇ ਆ ਗੱਲ ਤਾਂ ਸਹੀ ਕਹੀ।
ਹਾਂ, ਮੈਨੂੰ ਸਾਲੀ ਗਰਮੀ ਆਉਂਦੀ ਆ, ਮੈਂ ਇਸ ਤੇ ਕੋਟੀਆਂ ਕੂਟੀਆਂ ਹੋਰੇ ਪਾ ਲਿਆ ਉੱਪਰ ਨੂੰ ਦੋ ਤਿੰਨ, ਥੱਲੇ ਨੂੰ ਪਾ ਲਿਆ ਲੈ।
ਮੈਂ ਆਪਣੇ ਬੰਦੇ ਨੂੰ ਕਿਹਾ, ਮੈਂ ਕੱਖ ਵੱਢਣ ਚੱਲੀਏ।
ਹਾਂ।
ਕਹਿੰਦਾ ਅੱਜ ਤਾਂ ਪਾਪਾ punjab ਬੰਦ ਆ, ਕਹਿੰਦਾ ਰੇਹੜੀ ਨਹੀਂ ਸੜਕ 'ਤੇ ਲਿਜਾਣੀ, ਕਿਸਾਨਾਂ ਦਾ ਸਮਰਥਨ ਆ ਕਹਿੰਦਾ।
ਕੱਖ ਡੰਗਰਾਂ ਦਾ ਬਾਈ ਪਾਉਣੇ ਆ।
ਮੈਂ ਕਿਹਾ ਜਿਹੜੇ ਬੰਨੇ ਬੰਨੋ ਤਾਂ ਕੱਖ ਖਾਣਾ ਹੀ ਆ।
ਭੁੱਖੇ ਘਰ ਰੋਟੀ ਵੀ ਖਾਂਦੇ ਇੱਕ ਦਿਨ।
ਮੈਂ ਕਿਹਾ ਫਿਰ ਅੱਜ ਰੋਟੀ ਵੀ ਨਾ ਖਾ ਲਾ ਖਾਈ, ਨਿਆਣੇ ਕਿਤੇ ਗੱਲਾਂ ਆਉਣ ਦਿੰਦੇ ਆ। ਕਹਿੰਦਾ ਅੱਜ ਕਿਸਾਨਾਂ ਨੂੰ ਸਮਰਥਨ ਆ, punjab ਬੰਦ ਆ।
ਉਹ ਇਹ ਤਾਂ ਹੈ, ਗੱਲ ਤਾਂ ਠੀਕ ਆ ਉਹਦੀ।
ਹਾਂ, ਉਹ ਤਾਂ ਹੈ ਉਹ ਆ। ਮੈਂ ਤੂੰ ਬੰਦਾ ਬਣ ਜਾ। ਅੱਛਾ।
ਹੋਰ?
ਬਾ ਵਧੀਆ।
ਪਾਪਾ ਠੀਕ ਆ ਤੇਰਾ?
ਬਾਪੂ ਠੀਕ ਹੈ, ਚੜ੍ਹਦੀ ਕਲਾ, ਵਧੀਆ। ਬਹੁਤ ਪਿਆ ਹੀ ਆ ਹੁਣ, ਲੈਟਰਿਨ ਬਾਥਰੂਮ ਜਾ ਜਾਂਦਾ ਬਣਾ ਕੇ, ਫਿਰ ਟੈਲੀ ਵੀ ਦੇਖੀ ਜਾਂਦਾ।
ਵਧੀਆ, ਹੁਣ ਤਾਂ ਮੌਜ ਲੱਗ ਗਈ ਸਮਾਂ ਤੇ, ਹੁਣ ਅੱਗੇ ਮਾੜਾ ਮੋਟਾ ਕੱਖ ਕੁੱਖ ਪਾ ਦਿੰਦਾ ਤਾਂ ਤੜਕੇ ਨੂੰ, ਹੁਣ ਤਾਂ ਨਹੀਂ।
ਆਪਣਾ ਹੁਣ ਮੌਜ ਕਰ, ਟੈਲੀਵਿਜ਼ਨ ਫਿਲਮਾਂ ਦੇਖੀ ਜਾਂਦੇ ਬੈਠੇ ਦੋਵੇਂ ਦਾਦਾ ਪੋਤਾ, ਉਹਨੂੰ ਵੀ ਛੁੱਟੀਆਂ ਏ।
ਹਾਂ, ਇਹ ਤਾਂ ਹੈ।
ਫਿਲਮ ਲਾ ਰੱਖਦੇ ਕੋਈ ਨਾ ਕੋਈ। ਕਦੇ LCD ਹੋ ਜਾਂਦੀ, ਨਹੀਂ ਫੋਨ 'ਚ ਆ ਜਾਂਦੀ ਆ।
ਚਲੋ, ਸਿਆਣਾ ਬੰਦਾ ਹੈ। ਹੱਡ ਪੈਰ ਕੈੜੇ ਆ ਪੁਰਾਣੇ ਬੁੜਿਆਂ ਦੇ।
ਉਹੀ ਤਾਂ ਚੱਕਰ ਹੈ।
ਥੋੜੋ ਆ, ਹੁਣ ਤਾਂ ਲਿਫਾਫੇ ਵਾਲੇ ਕੰਮ ਆ ਸਾਲਾ।
ਹੋਣ ਵਾਲੇ ਤਾਂ ਪੰਜ ਜਗ੍ਹਾ ਤੇ ਟੁੱਟਦਾ ਬੰਦਾ ਜੇ ਮਾੜੀ ਸੱਟ ਲੱਗੇ ਆਈ।
ਉਹੀ ਗੱਲ ਆ। ਹੁਣ ਮੋਟਰਸਾਈਕਲ ਦੇਖ ਲੈ, ਸਕੂਟਰ ਦੇਖ ਲੈ, ਲਿਫਾਫੇ ਆਉਂਦੇ ਸਾਰੇ।
ਉਹੀ ਕੰਮ ਹੋ ਗਿਆ, ਜੇ ਜੀ ਮਸ਼ੀਨਰੀ ਆ ਗਈ, ਉਹੀ ਜੀ ਬੰਦੇ ਹੋ ਗਏ। ਪੁਰਾਣੀ ਮਸ਼ੀਨਰੀ ਵੀ ਵਧੀਆ ਹੁੰਦੀ ਸੀ।
ਮਸ਼ੀਨਰੀ ਵਧੀਆ ਸੀ ਐਨ। ਫੇਰ ਅੱਗੇ ਖੁਰਾਕਾਂ ਹੁੰਦੀਆਂ ਤੀਆਂ। ਫੇਰ ਅੱਗੇ ਜੇ ਸ਼ੱਕਰ ਸੁੱਕਰ ਜ਼ਰੂਰ ਖਾਂਦੇ ਤੇ ਰੋਟੀ ਨਾਲ। ਹੁਣ ਕਿਹੜਾ ਸ਼ੱਕਰ ਆ?
ਉਹ ਤਾਂ ਹੈ ਉਹ।
ਫੇਰ ਗੁੜ ਦੀ ਰੋਟੀ ਜ਼ਰੂਰ ਖਾਂਦੇ ਤੇ ਪਹਿਲਾਂ। ਦੁੱਧ ਸ਼ਾਮ ਨੂੰ ਜਾਂ ਰੋਟੀ ਖਾਣੀ, ਗੁੜ ਖਾਣਾ। ਸਮਝ ਗਿਆ? ਗੁੜ ਖੂਨ ਬਣਾਉਂਦਾ ਏ, ਸਾਫ਼ ਕਰਦਾ ਏ, ਚੀਨੀ ਖਰਾਬ ਕਰਦੀ ਏ।
ਉਹ ਤਾਂ ਹੈ ਉਹ।
ਇਹ ਬਿਮਾਰੀਆਂ ਲੱਗਦੀਆਂ।
ਉਹ ਤਾਂ ਹੈ ਉਹ ਚੱਕਰ ਆ।
ਅੱਗੇ ਖੁਰਾਕਾਂ ਹੁੰਦੀਆਂ ਤੀਆਂ, ਘਰ ਦੀਆਂ ਸਬਜ਼ੀਆਂ ਭਾਜੀਆਂ ਹੁੰਦੀਆਂ ਤੀਆਂ, ਆਲੂ ਉਲੂ ਸਾਰੇ ਕੁ ਘਰ ਦੇ ਹੀ ਹੁੰਦੇ ਤੇ। ਫੇਰ ਮੂੰਗਫਲੀਆਂ ਪੱਟ ਪੱਟ ਕੇ ਖਾਂਦੇ ਹੁੰਦੇ ਤੇ ਅਸੀਂ ਕੱਚੀਆਂ ਥੱਲੇ।
ਛੋਲੇ ਖਾਈਏ ਕਰਦੇ ਤੇ ਕੱਚੇ।
ਹਾਂ, ਛੋਲੇ ਦੇਖ ਲੈ ਤੂੰ।
ਹੁਣ ਲਾਉਂਦੇ ਹੀ ਨਹੀਂ ਕੋਈ।
ਹਾਂ।
ਉਹ ਤਾਂ ਹੈ ਉਹ।
ਜ਼ਮਾਨੇ ਦਾ ਫਰਕ ਆ। ਅੱਗੇ ਦੇਖ ਲੈ ਡੰਗਰ ਚਾਰਨ ਜਾਇਆ ਕਰਦੇ ਸੀ। ਫੇਰ ਹੁਣ ਕੋਈ ਕੱਖ ਨਹੀਂ ਪਾਉਂਦਾ ਛੇਤੀ ਛੇਤੀ ਮੈਸਾਂ ਨੂੰ ਵੀ, ਅਗਲਾ ਵੀ ਚੱਲ ਟਾਈਮ ਸਿਰ ਕੱਖਿਆ, ਇਹੋ ਜਿਹੇ ਨਿਆਣੇ ਗਾਹਾਂ।
ਉਹ ਤਾਂ ਹੈ ਉਹ। ਕਰਦੇ ਸੌਦਾ ਚੰਗਾ ਰਹੂੰਗਾ ਬਾਈ ਇਹਨਾਂ ਦਾ।
ਸੌਦਾ ਹੁਣ ਤਾਂ
ਇਹ ਬੂਟਿਆਂ ਦਾ ਸੌਦਾ ਹੁੰਦਾ ਜੀ, ਉਧਰ ਮਲਕੀਤ ਸਿੰਘ ਨੇ ਤਾਂ ਵੇਚਤੇ ਪਰ, ਹੈਂ?
ਉਹ ਵੇਚਤੇ?
ਉਹ ਨਹੀਂ, ਆਹ ਉਰਲੇ ਦੇਤਾ, ਜੱਫੀ ਪਾ ਕੇ ਦੇਤਾ ਬੂਟੇ ਨੂੰ, ਕਿਆ ਕਹਿੰਦਾ?
ਉਹ 5 ਕੁਇੰਟਲ ਦਾ, ਉੱਪਰ ਨੂੰ ਵੀ ਨਿਗਾਹ ਮਾਰ ਲਾ।
ਉੱਪਰ ਨੂੰ ਤਾਂ ਵੱਜਦੀ ਨਹੀਂ।
ਦੋ, ਚਾਰ, ਪੰਜ ਗਿੱਠ ਪੈਂਦੇ ਆ ਪੂਰੇ। ਹੁਣ 40 ਇੰਚ ਦਾ।
ਇਹ ਬੂਟੇ ਖੜੇ ਬਾਈ ਦੇ, ਇੱਧਰ ਵੀ ਖੜੇ ਆ, ਹਜੇ ਸੌਦਾ ਨੇੜੇ ਹੀ ਪੁੱਜਿਆ ਵਾ। ਮੈਂ ਕਿਹਾ ਵੀ ਲਾ ਦੇ ਸਿਰੇ।
ਬੂਟੇ ਹੈ ਵਧੀਆ।
ਨਾ, ਬੂਟੇ ਵਧੀਆ, ਲੰਬਾਈ ਬਹੁਤ ਆ ਬੰਦੇ ਦੇ, ਲੰਬਾਈ।
ਨਾ ਨਾ, ਬੂਟੇ ਠੀਕ ਆ, ਉਹੀ ਕਹਿੰਦਾ ਮੈਂ।
ਬੂਟੇ ਠੀਕ ਆ, 48 ਆ, ਜਾਣੀ ਵਜਨ ਬਹੁਤ ਹੁੰਦਾ ਵਾ।
ਹਾਂ, ਵਜਨ ਤਾਂ ਦਿੰਦਾ।
ਹਾਂ।
ਆਏਂ ਆ ਵੀ ਹੁਣ ਸਿਰੇ ਹੀ ਗਿਆ ਬਹੁਤੇ ਕਾਣੇ ਕਹਾਣੀ ਮਾੜੀ ਮੋਟੀ, ਉਹ 19-21 ਦਾ ਫਰਕ ਤਾਂ ਇੰਨਾ ਕੁ ਤਾਂ ਮਿਟਾ ਦੇਣਾ, ਤੂੰ ਬੁਲਾ ਲਾ ਉਹਨਾਂ ਨੂੰ।
ਆਹੋ।
ਚੱਕ ਦੇਣੇ। ਜਿਹੜਾ ਮਿਲਦਾ 10 ਲੱਖ ਰੁਪਈਆ ਲੈ ਲਾ।
10 ਨਾ, ਹੋਰ 20 ਮਿਲਦਾ।
ਉਹ ਨੇੜੇ ਹੀ ਗਿਆ ਬਾਅਦ, ਕੋਈ ਚੱਕਰ ਨਹੀਂ ਹੈਗਾ।
20-30 ਹਜ਼ਾਰ ਦਾ ਫਰਕ।
20-30 ਹਜ਼ਾਰ ਦਾ ਫਰਕ ਆ ਜੀ। ਉਹਦੇ ਗਾਣੇ 8.5 ਮੰਗਦੇ, 8 ਦਿੰਦੇ ਹੈਗੇ।
8-10।
8-10, ਉਹੀ ਚੱਲ 10-20 ਹਜ਼ਾਰ ਦਾ ਫਰਕ ਆ। ਚਲੇ ਜਾਣਾ।
ਵਿਕ ਜਾਣਾ।
ਨਾ ਨਾ, ਵਿਕ ਜਾਣੇ।
ਦੇ ਹਿਸਾਬ ਨਾਲ ਵੇਚ ਦੂੰਗੇ, ਨਹੀਂ ਆਪ ਵੇਚ ਆਉਂਗੇ ਅਸੀਂ।
ਨਾ, ਆਪਸ਼ਨ ਤੇਰੇ ਕੋਲ ਤਾਂ 100 ਆਪਸ਼ਨ ਹੈ, ਆਪਣੇ ਖੇਤ 'ਚ ਖੜੇ ਆ ਇਹ। ਜਿੱਕਣਾ ਮਰਜ਼ੀ ਵੇਚ, ਚਾਹੇ ਕੱਲਾ ਕੱਲਾ ਕਰਕੇ ਵੇਚੀਏ।
ਕਣਕ ਜੰਮਿਆ ਕੋਈ, ਮਨ ਤਾਂ ਲੱਗਦੀ ਨਹੀਂ।
ਇਹ ਜਦ ਵੀ ਇਹ ਖੇਤ ਵਿੱਚ ਕੋਈ ਬੀਜਦਾ ਏ, ਉਦੋਂ ਮੀਂਹ ਪੈਣਾ ਹੀ ਪੈਣਾ ਬਸ। ਇਹ ਖੇਤ ਸਪੈਸ਼ਲ ਰੱਖ ਲੈ ਤੂੰ ਸੋਕੇ ਵਾਸਤੇ।
ਲੈ ਜੇ ਕਿਤੇ ਲੋੜ ਹੋਈ।
ਉਹੀ ਕਿਹਾ ਮੈਂ, ਜੇ ਕਿਤਨ punjab 'ਚ ਲੋੜ ਹੈ, ਇੱਥੇ ਆਪਣਾ ਕੋਈ ਬੀਜਦਾ, ਮੀਂਹ ਪਵਾ ਲਿਆ।
ਹਾਂ।
ਔਰ ਇਹ ਤਾਂ ਬਰਸੀਨ ਬੀਜੀ ਆ, ਉਹ ਮਾਰਤਾ, ਉੱਥੇ ਤਾਂ ਨਹੀਂ ਜੰਮਣੀ ਜਿੱਥੇ ਪਾਣੀ ਖੜਾ। ਇੱਧਰ ਜੰਮੇ ਆਉਣੀ।
ਹੈ, ਡੰਗਰਾਂ ਡੁੰਗਰਾਂ ਨੂੰ ਪੈ ਜੂਗੀ।
ਇੱਧਰ ਜੰਮੇ ਆਉਣੀ। ਆ ਦੇਖ, ਤੁਰਿਆ ਵਾ ਤਾਂ ਦਾਣਾ।
ਜੰਮੇ ਹੋਏ।
ਆ ਦੇਖ, ਆ ਦੇਖ।
ਹਾਂ ਵੀ ਤੁਰਿਆ, ਆ ਦੇਖ।
ਹਾਂ, ਇਹ ਬਾਹਰੇ ਜੰਮੇ ਆ, ਇਹ ਖਾ ਲੇ।
ਹਾਂ।
ਕੌਆਂ ਨੇ।
ਕੌਆਂ ਨੇ ਮੌਜਾਂ ਮਾਰਨੇ, ਬੀਜ ਥੋੜਾ ਪਾਇਆ ਹੋਇਆ।
ਬੀਜ ਦੀ ਤੇਰੀ ਫੁੱਲ ਕਿਰਪਾ ਆ। ਸਰੋਂ ਦੇਖ ਲੈ ਕਿੰਨਾ ਬੀਜ ਪਾਇਆ ਵਾ।
ਹਾਂ।
ਸਿਰ ਵਾਲਾ ਵਾਂਗੂ ਜੰਮੀ ਪਈ ਆ।
ਹੋ ਜਾਣੀ ਆ, ਸਾਲ ਭਰ ਮੁੱਕਦੀ ਨਹੀਂ ਹੈਗੀ।
ਨਾ ਨਾ, ਮੁੱਕਣੀ ਨਹੀਂ ਸਾਲ ਵਾਸਤੇ। ਐਨ ਵਧੀਆ। ਚੱਲ ਚੱਲੀਏ।
ਚੱਲਦੇ ਹੀ ਚੰਗੇ ਲੱਗਦੇ ਆ।
ਠੰਡ ਹੋ ਗਈ, ਕੱਖ ਵੱਢ।
ਹੈਂ?
ਮੈਂ ਆਪ ਕਹਿੰਦਾ ਵੀ ਲਾਏ ਕਰੋ ਪਪੂਲਰ ਜਿਨ੍ਹਾਂ ਕੋ ਹੁੰਦੇ ਆ, ਜਿਹੜੀ ਧਰਤੀ ਵਿੱਚ।
ਰੇਤਲੀ ਜੀ ਧਰਤੀ 'ਚ ਹੁੰਦੇ ਆ ਜ਼ਿਆਦਾ।
ਬਹੁਤੀ ਡਾਕਰੇ ਖਰਾਬ ਕਰਦੀ ਆ, ਬਾਕੀ ਹਰੇਕ ਜ਼ਮੀਨ 'ਚ ਹੋਈ ਜਾਂਦੇ ਜ਼ਿਆਦਾਤਰ।
ਜਿੱਥੇ ਪਾਣੀ ਘੱਟ, ਉੱਥੇ ਵੀ ਘੱਟ ਹੁੰਦੇ ਆ।
ਨਹੀਂ, ਹਾਂ, ਨਹੀਂ, ਪਾਣੀ ਤਾਂ ਜ਼ਰੂਰੀ ਹੈ ਇਹਨਾਂ ਨੂੰ।
ਪਾਣੀ ਆ।
ਪਾਣੀ ਤਾਂ ਸਭ ਤੋਂ ਜ਼ਰੂਰੀ ਆ। ਪਾਣੀ ਕਹਿ ਲਿਆ, ਸਾਡਾ ਏਰੀਆ ਤਾਂ ਪਪੂਲਰ ਪਪੂਲਰ ਹੀ ਦਿਖਦਾ ਹੈਗਾ ਸਾਰੇ ਪਾਸੇ।
ਪਟਾਈ ਵੀ ਦੇਖ ਲੈ, ਮਾਰੋ ਮਾਰ ਚੱਲਦੀ ਆ।
ਪਟਾਈ ਵੀ ਚੱਲਦੀ ਆ, ਲੁਆਈ ਵੀ ਚੱਲਦੀ ਆ, ਵਧੀਆ ਸਿਸਟਮ ਚੱਲਦਾ, ਚੱਲੀ ਜਾਵੇ ਇੱਕਣਾ ਹੀ ਬਸ।
ਹਾਂ।
ਰੇਟ ਨਾ ਡਾਊਨ ਆਵੇ ਉਹਦੇ ਗਾਣੇ।
ਹਾਂ, ਇਹ ਤਾਂ ਹੈ।
1000 ਕੁ ਰੁਪਏ ਦੇ ਉੱਪਰ ਰਹੇ, ਵਧੀਆ।
ਫੈਕਟਰੀਆਂ ਬਹੁਤ ਜਮਨਾ ਨਗਰ, ਮੈਂ ਕਹਿੰਦਾ ਕਿੰਨੀਆਂ ਤਾਂ ਫੈਕਟਰੀ ਹੋ ਗਈ।
ਬਹੁਤ ਫੈਕਟਰੀ ਆ ਉੱਥੇ।
ਮਾਜਰੇ ਇੱਥੇ ਦੇਖ ਲੈ, ਆਲੇ ਦੁਆਲੇ ਹੋ ਗਈਆਂ, ਪਲਾਈ।
ਸਾਰੇ ਪਾਸੇ ਹੀ।
ਹਾਂ।
ਫੈਕਟਰੀ ਉਹ ਫੈਕਟਰੀ ਐ ਐਨ ਪੂਰੀ।
ਉਹ ਇਹਦੇ ਐਂ ਆ, ਗਾ ਹੈ ਤਾਂ ਜਾਣੀ ਊਂ।
ਪਰ ਮੈਂ ਇੱਕ ਹੋਰ ਚੀਜ਼ ਦੇਖ ਲਈ ਯਾਰ, ਹੁਣ ਆਪਣਾ ਏਰੀਆ ਲਾ ਲਾ ਭੋਲੂ ਬਾਈ।
ਫਾਇਦਾ ਏ, ਪਰ ਇਹਦੇ ਇਕੱਠੇ ਪੈਸੇ ਆ ਜਾਂਦੇ।
ਇਕੱਠੇ ਪੈਸੇ। 4 ਸਾਲ ਦਾ ਗਾਲਾਂ ਕੱਢੀ ਜਾਣੇ, ਆਲੇ ਕਣਕ ਨੂੰ ਦੇਖ ਲੈ। ਹੁਣ ਆਪਾਂ ਜਿੱਦਣ ਪੱਤੇ ਚੁਗਣੇ ਹੁੰਦੇ ਜਾਂ ਕਰਨੀ ਹੁੰਦੀ, ਬੀਜਣੇ ਹੁੰਦੇ, ਗਾਲਾਂ ਕੱਢਦੇ, ਉਹ ਮਰ ਗਏ, ਉਹ ਕਿੰਨਾ ਕੁਛ ਆ। ਪਰ ਜਦ ਪੈਸੇ ਆਉਂਦੇ ਫੇਰ ਚੰਗੇ ਲੱਗਦੇ।
ਉਹੀ ਆ ਵੀ ਇਕੱਠੇ ਪੈਸੇ ਆ ਜਾਂਦੇ, ਹੋਰ ਤਾਂ ਕੁਛ ਨਹੀਂ। ਕਿਤੇ ਕਿੱਤੇ ਲੱਗ ਜਾਂਦੇ ਆ, ਨਹੀਂ ਤਾਂ ਬਸ ਤੈਨੂੰ ਪਤਾ ਹੀ ਆ।
ਇੱਕ ਹੋਰ ਵੀ ਮੈਂ ਚੀਜ਼ ਦੇਖੀ ਆ, ਹੁਣ ਆਪਣੇ ਪਿੰਡਾਂ 'ਚ ਦੇਖ ਲੈ ਤੂੰ, ਆਪਣੇ ਪਿੰਡ 'ਚ ਲਾ ਲਾ ਚੱਲ, ਕੋਈ ਪੱਕਾ ਦਰਖਤ ਹੈਗਾ ਵੀ ਕਿਸੇ ਦੇ ਘਰਾਂ ਬਾੜੇ 'ਚ ਕਿੱਕਰ, ਟਾਹਲੀ, ਕੋਈ ਇਹੋ ਜਿਹਾ ਦਰਖਤ ਹੋਵੇ, ਮੋਟਰ ਪਰ ਵੀ ਹੋਵੇ ਕਿਸੇ ਦੇ ਕਿੱਕਰ ਟਾਹਲੀ?
ਅੰਬ ਬਥੇਰੇ ਆਪਣੇ।
ਆਪਣੇ ਤਾਂ ਚੱਲ ਅੰਬ ਆ, ਹੋਰ ਦੇ ਵੀ ਊਂ ਗੱਲ ਕਰਦਾ ਵੀ ਕੋਈ ਏਦਾਂ ਦਾ ਦਰਖਤ ਹੈਗਾ ਕਿਸੇ ਦੇ ਵੀ? ਮੈਨੂੰ ਐਂ ਲੱਗਦੀ 5-4 ਸਾਲ ਨੂੰ ਬੰਦੇ ਫੂਕਣ ਨੂੰ ਦਰਖਤ ਨਹੀਂ ਲੱਭੇ ਕਰਨਾ ਕੋਈ ਛੇਤੀ।
ਪਪੂਲਰਾਂ ਦਾ।
ਪਪੂਲਰਾਂ ਵਾਲਾ ਕੰਮ ਚੱਲੂ। ਲਿਆਓ 5 ਕੁਆਂਟਲ ਸੁੱਕਾ ਘਰ ਦਾ ਬਾਲਣ, ਉਹਦੇ ਗਾਣੇ ਫੂਕ ਲੋ ਹੈ।
ਆਹ, ਇਹ ਤਾਂ ਹੈ।
ਹੁਣ ਬੰਦਾ ਜਿੱਦਣ ਜਾਣਾ ਆਰੇ ਪਰ ਬਾਈ ਪੱਕਾ ਬਾਲਣ ਦੇਈਂ।
ਉਹ ਆਏਂ ਯਾਰ, ਫਿਰ ਜੇ ਕਹੋ, ਇਹ ਲੱਗਿਆ ਹੋਇਆ ਜੰਗਲਾਤ ਮੈਂ ਥੋੜੀਆਂ ਟਾਹਲੀਆਂ ਹਿੱਲਦੀਆਂ ਲਈਆਂ ਨਦੀਆਂ ਵਿੱਚ।
ਇਹ ਗੌਰਮੈਂਟ ਵੇਚਦੀ ਨਹੀਂ ਨਾ ਹੈਗੀ।
ਹਾਂ।
ਇਹ ਆਰੇ ਪਰ ਨਹੀਂ ਨਾ ਜਾਣੇ, ਹੁਣ ਜੇ ਆਰੇ ਪਰ ਤੈਨੂੰ ਪੱਕਾ ਬਾਲਣ ਚਾਹੀਦਾ।
ਕਿੰਨਾ ਦਰਖਤ ਲੱਗਾ ਹੈ, ਕਈ ਵਾਰੀ ਪਟਾਈ ਚੱਲਦੀ ਹੁੰਦੀ ਹੈ, ਮੈਂ ਦੇਖਿਆ।
ਫਿਰ ਉਹ ਬੋਲੀ ਹੋ ਕੇ ਪਟਾਈ ਹੁੰਦੀ ਆ। ਹਾਂ। ਹੁਣ ਆਹ ਸੁੱਕੀ ਖੜੀ ਆ ਟਾਹਲੀ, ਕੋਈ ਵੱਢਦਾ ਨਹੀਂ, ਦੇਖ ਲੈ ਇਹਨੇ ਗਿਰਨਾ ਕਿੱਦਣ ਏ।
ਗਿਰਨਾ ਤਾਂ ਕਿੱਥੇ, ਸਾਲੀ ਕੈੜੀ ਬਹੁਤ ਆ।
ਉਹ ਗਿਰ ਜਾਣਾ ਹੌਲੀ ਹੌਲੀ, ਉਹ ਸੁੱਕੀ ਆ ਨਾ। ਉਦਣ ਉਹ ਉੱਥੇ ਉਹ ਪਪੂਲਰ ਗਿਰਿਆ ਸੜਕ ਦੇ ਉੱਪਰ, ਦੇਖ ਲੈ। ਹਾਂ। ਬਚਾਓ ਹੋ ਗਿਆ।
ਕਿਹੜੇ ਵਾ?
ਉਹ।
ਹਾਂ।
ਹਵਾ 'ਚ ਟੁੱਟ ਗਏ।
ਕਿਹਦਾ ਉਹ ਦੂਆ?
ਹਾਂ, ਜਿਹੜਾ ਖੜਾ।
ਫੇਰ ਮੈਂ ਲਾਇਆ ਹੋਇਆ ਤੇ ਉੱਥੇ ਸੜਕ ਦੇ ਨਾਲ ਨਾਲ। ਮੈਨੂੰ ਪੱਟਣੇ ਦਾ ਵੀ ਕਹਿੰਦਾ ਇਹ ਤਾਂ ਉਹ ਆ ਫਲਾਣਾ, ਮੈਂ ਕਿਹਾ ਉਹ ਮੈਂ ਖੇਤ ਵਿੱਚ ਲਾਇਆ ਹੋਇਆ। ਫੇਰ ਨੰਬਰ ਲਾ, ਮੈਂ ਕਿਹਾ ਨੰਬਰ ਨਾ ਲਾ ਦੀਂ। ਪਟਾਏ ਫਿਰ।
ਕਹ ਮੇਰੇ ਖੇਤ 'ਚ ਆ ਇਹ।
ਹਾਂ, ਦੱਸ।
ਕਿ ਮਿਣ ਕੇ ਆਪਣੀ ਸੜਕ ਜਿੱਥੇ ਤੱਕ ਆਉਂਦੀ ਉੱਥੇ ਤੱਕ ਰੱਖ। ਚੱਲ, ਚੱਲੀਏ ਫਿਰ।
ਇਹ ਹੈ ਯਾਰ। ਚੱਲ ਚੱਲੀਏ।
ਲਓ ਵੀ ਚਾਹ ਪੀ ਰਹੇ ਆ ਦਲੀਪ ਭਾਈ। ਹੋਰ ਕਿੱਦਾਂ ਬਾਈ?
ਬਸ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਆ ਲੜਨ ਲੱਗਿਆ ਵਾ ਸਾਡੇ ਕਾ ਦੋਹਾਂ ਗੱਲ ਦਲੀਪ ਇਹ। ਉਹ ਇਹਦਾ ਕੰਮ ਇਹੀ ਆ।
ਦੱਸ, ਪੰਮਾ ਖਰਾਬ ਕਰ ਦੇਣਾ।
ਮੋਟੂ ਕਹਿ ਨਹੀਂ ਸਕਦਾ।
ਸਾਰੇ ਬੰਦੇ ਦੇ ਕੋਲ ਮੈਂ ਗੱਲ ਕਰ।
ਮੋਟੂ ਕਹਿ ਨਹੀਂ ਸਕਦਾ।
ਗੱਲ ਸੁਣ, ਕੱਲ ਆਪਾਂ ਲੜਾਈ ਹੋਈ ਆ। ਇੱਕ ਮਿੰਟ, ਮੇਰੀ ਗੱਲ ਸੁਣ, ਕੱਲ ਲੜਾਈ ਹੋਈ ਆਪਣੀ, ਇਹਨਾਂ ਦੋਹਾਂ ਦੀ ਵਜ੍ਹਾ ਨਾਲ ਹੋਈ ਆ। ਆਪਾਂ ਕਹਿੰਦੇ ਤੇ ਵੀ ਰੂਟਾਵੀਟਰ ਮਾਰ ਲੈਂਦੇ ਆ, ਬਾਅਦ ਵੀ ਤਾਂ ਮਾਰਿਆ। ਲੱਦ ਹੋ ਜਾਣੀ ਤੀ ਕੱਲ, ਅੱਜ 150 ਵਾਲੀ ਵੀ ਨਿਕਲ ਜਾਣੀ ਤੀ ਹੁਣ ਨੂੰ ਕੱਦੀ।
ना तो आदमी अपना सुबह बोलेगा था ना मेरा कि लोड नहीं करेंगे, तो उसने भर देते किसी का।
चाय और ले लो।
ਉਹ ਹੁਣ ਕਿਆ ਹੋ ਗਿਆ, ਪਰਚੀ ਬੜੀ ਹੋ ਗਈ ਹੁਣ, ਐਂ ਵੀ ਦੇਖ।
ਪਰਚੀ ਵੀ ਬਹੁਤ ਬੜੀ।
ਬੜੀ ਹੋ ਗਈ ਪਰਚੀ, ਸਿਆਸੇ ਘਾਟ ਤੂੰ ਇਹਦਾ ਕਰੇ ਤੇਰੇ ਹੋ ਗਏ ਗੰਨੇ।
ਐਂ ਕਰੋ ਉਹ 200-250 ਕੁਇੰਟਲ ਘੜ ਕੇ ਰੱਖ ਦੋ।
गाना घंटा का काम है।
ਵੱਜ ਗਏ 5, 6 ਵੱਜ ਜਾਣੇ, ਟਰੇਲਾ ਆਉਂਦੇ ਨੂੰ 7।
ਹੋਣਾ ਦਲੀਪ, ਮੰਨੀ ਦੀ ਹੁੰਦੀ ਹੈ।
4 ਵਜੇ।
ਫੇਰ 5 ਇਹਨੂੰ ਵੱਜਣੇ ਆ।
2 ਘੰਟੇ ਤੈਨੂੰ ਹਲੇ ਲੱਗ
5 ਇਹਨੂੰ ਵੱਜਣੇ, ਫਿਰ ਲੱਦ ਛਿੱਲਣੇ ਨੂੰ ਟਾਈਮ ਲੱਗਣਾ, 7 ਵੱਜੂਗੇ। ਪਹਿਲਾ ਟਰੇਲਾ ਵਿੱਚ
11, 12 ਵੱਜ ਜਾਣੇ ਰਾਤ ਦੇ।
ਹਾਂ।
ਹਾਂ। ਖਾਦਾ ਮੋਟਾ ਬੈਠਾ।
ਸਾਹਮਣੇ ਖਾਲੀ ਕਰਕੇ ਮੁੜਿਆ ਆਉਣਾ।
ਖਾਲੀ ਕਰੇ ਹੋਣੀ, ਫਿਰ ਇਹਨੂੰ ਲੱਦ ਦੀ ਨਾਲੇ ਗੱਗੇ ਦੀ, ਇਹ 18 ਲੈਣਾ, ਉਹ 14 ਫੁੱਟੀ ਵਾਲਾ, ਇਹਦੇ 15 ਵਾਲਾ।
ਦੋ ਇਕੱਠੀ ਲੱਦ ਉਹ ਗੰਨਾ ਨਾ ਖਰਾਬ ਕਰੋ, ਬਹੁਤ ਮਹਿੰਗਾ ਹੈ।
2 ਦਿਨ ਸੁੱਕ ਵੀ ਗਿਆ ਜੇ ਆਹ ਹਵਾ ਲੱਗ ਗਈ।
ਇੱਕ ਬੰਦਾ ਆਹ ਦੇਖ ਇੱਧਰ, ਇਹ ਰੇਲਵੇ ਮਹਿਕਮੇ ਤੇ ਰਿਟਾਇਰ ਹੋਇਆ ਪਿਆ।
ਇਹ।
ਇੱਕ ਆਹ ਬੈਠਾ। ਅੱਛਾ। ਇੱਕ ਆਹ ਬੈਠਾ, ਉਹ ਦੇਖ, ਸ਼ੇਖਰ। ਇਹ ਰੇਲਵੇ ਮਹਿਕਮੇ ਤੇ ਆਏ ਪਿਆ, ਹਰ ਵਕਤ ਲਾਲ ਪਰਨਾ ਰੱਖਦੇ ਆ।
ਰੈੱਡ ਲਾਈਟ ਹੈ ਨਾ ਜੀ। ਹਾਂ। ਮਹਿਕਮਾ ਵੀ ਆਏ।
ਬਾਬੂ ਜੀ, ਬਾਬੂ ਜੀ।
ਆਹ ਜਲੇਬੀਆਂ ਕਿੱਥੇ ਤੇ ਲਿਆਇਆ?
ਵਾਹ।
ਦੱਲੀ ਦੇ ਘਰ ਤੇ।
ਦੱਲੀ ਦੇ ਘਰ ਤੇ।
ਹਲਵਾਈ ਉੱਥੇ।
ਹਾਂ। ਹਲਵਾਈ ਲਾਇਆ ਮੈਂ ਦਿੱਲੀ ਦਾ ਨਾ।
ਮੌਸਮ
ਮੰਗਣਾ ਹੈ ਦਿੱਲੀ ਦਾ।
ਮੌਸਮ ਧੁੱਪਾਂ ਨਹੀਂ ਨਿਕਲੀ ਅੱਜ, ਕੱਲ੍ਹ ਤਾਂ ਨਿਕਲ ਵੀ ਆਈ ਤੀ।
ਲੱਗਦੀ, ਹੱਥ ਨਹੀਂ ਚੱਲਦਾ।
उसका ऊपर जाकर बिया होगा।
ਉਹ ਪਲਟੂ।
ਪਰ ਉਹ ਰਸਤਾ ਵਧੀਆ ਬਣ ਗਿਆ ਤੇਰਾ।
ਉਹ ਪਲਟੂ ਕਿੱਥੇ ਆ?
ਆ ਤੂੰ ਤਾਂ ਤੇਰੇ ਕੀ ਨਹੀਂ ਆ? ਆਹ।
ਇੱਥੇ ਕੋਈ ਪਤਾ ਨਹੀਂ ਕਿੱਥੇ ਦਾ।
ਇਹਨੂੰ ਪੱਟ ਤਾਂ ਸਹੀ ਸਾਈਡ ਪਰ ਤੇ। ਆ ਗੱਭੇ ਤੇ ਕਿੱਥੇ ਆ ਗਿਆ ਇਹ?
ਕੁਹਾੜੇ ਨਹੀਂ ਆਦ ਰਹੇ
ਆਹ ਉਹਦੇ ਕਿੱਥੇ ਟਾਹਣਾ ਆਇਆ ਵਾ।
ਉਹ ਇਹਨੂੰ ਵੱਢ ਦੇਣਾ ਮੈਂ।
ਵੱਢਣਾ ਉਹ ਟਾਹਣਾ ਤਾਂ ਤੋੜ ਦੇ।
ਸਾਲੀ ਮੁੱਜਣੀ ਆ ਕਹੀ ਤਾਂ।
ਕਹੀ ਨਹੀਂ, ਕਹੀ ਨਹੀਂ।
ਦਾਤ ਨਾਲ ਵੱਢ ਦੇਣਾ ਇਹਨੇ ਮਿੱਠੂ ਨੇ।
ਮਿੱਠੂ ਦਾਤ ਮਾਰ ਦੇ ਉੱਥੇ।
ਦਲੀਪ ਕਿੱਥੇ ਆ?
ਦਾਤ ਮਾਰ ਕੇ ਵੱਢ ਦੇ।
ਉਹ ਨਹੀਂ, ਨਹੀਂ।
दांत नहीं टूट जाएगा।
ਲੈ, ਦਾਤ ਨਾਲ ਐਡਾ ਮੋਛਾ ਵੱਢਿਆ ਉੱਥੇ ਉਦਣ ਤੂਤ ਦਾ।
वो गरासा से।
ਹਾਂ, ਨਾ, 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 ਦਾਤ ਨਾਲ।
ਢੱਕਣ ਕਿੱਥੇ ਗਿਆ? ਸਾਲੇ
ਵੱਢਿਆ ਇਹਨੇ, ਬਹੁਤ ਮੋਟਾ।
ਜਲੇਬੀਆਂ ਲਈ ਬੈਠੇ ਸਾਰੇ ਹੀ।
ਮਾੜਾ ਹੱਥ ਟਾਹਣੀ ਵੱਢ ਦੇ ਯਾਰ ਦੋ।
ਚਾ ਵੱਢ ਦੂਗਾ, ਵੱਢ ਦੇਣੀ ਆ।
ਹੁਣ ਉਰੇ ਕਿਆ ਬੀਜਣਾ ਫੇਰ ਬਾਈ?
ਉਰੇ ਜਵੀ।
ਜਵੀ?
ਹਾਂ।
ਆ ਤੇਰੇ।
ਜਵੀ ਨਾ ਮਿਲੀ ਫੇਰ ਮੱਕੀ।
ਨਹੀਂ, ਜਵੀ ਮਿਲੂਗੀ, ਤੂੰ ਪਤਾ ਕਰ ਲੈ, ਫੋਨ ਕਰ ਲੈ ਰੋਪੜ।
ਉਦਣ ਵੀ ਤਾਂ ਲਿਆਂਦੀ ਅਸੀਂ, ਜਿੰਨੀ ਮਰਜ਼ੀ।
ਨਹੀਂ, ਮਿਲ ਜਾਣੀ ਆ, ਤਾਂ ਪਿਛਲੇ ਸਾਲ ਔਖੀ ਮਿਲੀ ਤੀ, ਮੈਂ ਖੈੜ ਤੇ ਲਿਆਇਆ ਤਾ।
ਖੈੜ ਲਿਆਉਂਗੇ, ਖੈੜ ਕਿਤੇ ਜਹਾਜ਼ ਚੜ੍ਹ ਕੇ ਜਾਣਾ ਪੈਣਾ।
ਬਾਈ ਜਦ ਰੇਟ ਹੁੰਦਾ ਜੇ ਪਾਕਿਸਤਾਨ ਭੇਜਦੇ ਸਮਾਨ।
ਹਾਏ, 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 ਹਾਏ।
ਜਵੀ ਨੇ ਐਤਕੀ ਹੱਥ ਲੰਗਣੇ ਜਿਨ੍ਹਾਂ ਨੇ ਲਾਈ ਹੋਈ ਆ। ਹੁਣ ਵੀ ਬਹੁਤ ਰੇਟ।
ਕਿੰਨੀ ਜਗ੍ਹਾ ਹੋਊਗੀ ਇਹ?
ਇਹ ਜਗ੍ਹਾ ਮੰਨ ਕੇ ਚੱਲ ਵੀ 3 ਵਿੱਘੇ ਹੋਊਗੀ।
3 ਵਿੱਘੇ ਨੂੰ ਬੀਜ ਚਾਹੀਦਾ ਤੈਨੂੰ।
ਹੁਣ ਪੂਰੀ ਬਾਹ ਲੈਣੀ।
ਛੇਤੀ 18-20 ਕਿਲੋ ਚਾਹੀਦਾ, 20-22 ਕਿਲੋ।
ਗੰਨੇ ਨੂੰ ਤਾਂ 3 ਵਿੱਘੇ ਵੀ ਨਹੀਂ ਤੀ ਪੂਰੀ, ਪਰਾਂ ਉਹ
ਰੂਟਾ ਛੱਡਿਆ ਵਾ ਨਾ ਨਾਲ
ਚਾਰੇ ਪਾਸੇ।
ਉਹ ਉਹਦੇ ਬਾਜਰਾ ਹੁਣ ਵੀ ਖੜਾ, ਆਈਟਮ ਰੱਖੀ ਹੋਈ ਸੀ।
ਵੱਢਿਆ ਹੈ ਨਹੀਂ। ਹਾਂ, ਆ ਵੀ ਮੁੰਡਾ ਰੀਲਾਂ ਬਹੁਤ ਬਣਾਉਂਦਾ ਇਹ।
ਹਾਂ। ਇਹ ਤਾਂ ਮੇਰੇ ਪਾਸ ਸਾਰ ਰਹੇ ਨੇ, ਚੈਨਲ ਬਣਾ ਕੇ ਦੇ ਦੇਣਾ ਮੈਂ। ਸਾਲ ਕਲਾ ਦੂੰ।
ਉਹ ਮੈਂ ਕਿਹਾ ਇਹਨੂੰ, ਮੈਂ ਸਾਡੇ ਕੋਲ ਆ ਜਾ, ਆਉਂਦਾ ਹੀ ਨਹੀਂ ਹੈਗਾ।
ਹਾਂ। ਇਹ ਆ ਯਾਰ, ਮੈਂ ਫਿਰ ਵੀ ਕੈਮਰਾ ਚੱਕੀ ਫਿਰੀ ਜਾਵੇ।
ਮੰਨਦਾ ਨਹੀਂ ਹੈਗਾ, ਉਦੋਂ ਜ਼ੋਰ ਲਾ ਹਟਿਆ, ਮੈਂ ਕਿਹਾ ਆਇਆ ਤੈਨੂੰ ਲੈ ਚੱਲੀਏ।
ਦੇਖ ਲੈ, ਇਹ ਮਾਮਾ।
ਉਹ ਤਾਂ ਹੈ ਉਹ ਆ ਫਿਰ।
ਮੇਰੇ ਕਣਕ ਮਾ।
ਹਾਂ।
ਜਿਹੜੀ ਵਾਹ ਕੇ ਬੀਜੀ ਦੁਬਾਰੇ।
ਹਾਂ, ਇਦਾਂ।
ਬਰੀਕ ਗੁੱਲੀ ਡੰਡਾ ਹੋ ਗਿਆ।
ਉਹ ਪੁਰਾਣੀ ਮੰਡ ਵਾਲੀ।
ਹਾਂ, ਪਰਾਂ ਵਾਲੀ।
ਹਾਂ।
ਬਰੀਕ ਬਰੀਕ ਹੈ।
ਵਿੱਚ ਚੌੜਾ ਪੱਤਾ ਹੋ ਗਿਆ।
ਹਾਂ, ਪਾਣੀ ਲਾਇਆ ਉਹਨੂੰ ਕਿ ਨਹੀਂ?
ਪਾਣੀ ਤਾਂ ਮੰਗਦੀ ਸੀ ਬਾਈ ਉਹ, ਹੁਣ ਮੀਂਹ ਵੀ ਪੈ ਗਿਆ।
ਹੁਣ ਮੇਰੀ ਸਲਾਹ ਉਹਦੀ
ਦੂਆ ਪਾਣੀ ਹਾਂ।
ਤੇ ਤੁਸੀਂ ਗਲਤੀ ਕਰਤੀ ਉਦਣ। ਜਿੱਦਣ ਮੀਂਹ ਪੈਣਾ ਤਾਂ ਤੁਹਾਨੂੰ ਸੁਭਾਵਨਾ ਸੀ ਵੀ ਕੱਲ੍ਹ ਨੂੰ ਦੱਸਿਆ ਵਾ ਤਾਂ ਇੱਕ ਦਿਨ ਪਹਿਲਾਂ ਸਿੱਟ ਕੇ ਆਉਂਦੇ।
ਚਲ ਹੁਣ ਟਾਈਮ ਹੀ ਨਹੀਂ ਲੱਗਦਾ, ਕਿਆ ਕਰੀਏ।
ਹੁਣ ਕਿੰਨੀ ਕੁ ਗਿੱਲ ਆ ਉਹਦੇ ਚ?
ਪੂਰਾ ਹੈ, ਪੈਰ ਘਟਦਾ ਹਲੇ।
ਪੈਰ ਕੱਢਦਾ? ਹਾਂ। ਬਾਬੇ ਕੱਲ੍ਹ ਨੂੰ ਗੇਰ ਦੋ ਉਹਦੇ ਚ, ਪਰਸੋਂ ਨੂੰ।
ਪਰਸੋਂ ਨੂੰ ਗੇਰ ਦੂੰਗੇ।
ਗੇਰ ਦੇਣੀ ਦੋ।
ਉਹਦੇ ਦੋ ਢੰਗ ਹੁੰਦੇ ਆ, ਜੇ ਤਾਂ ਇੱਕ ਪਹਿਲਾਂ ਪਾਉਣੀ ਆ, ਫਿਰ ਤਾਂ 3-4 ਦਿਨ ਪਹਿਲਾਂ ਪਾ ਲਾ।
ਹਾਂ। ਨਹੀਂ, ਜੇ ਮਾੜਾ ਜਿਹਾ ਖੁਸ਼ਕ ਜਿਹਾ ਹੋ ਗਿਆ।
ਜਿਆਦਾ ਜਿਕਣਾ ਆਹ ਗਿੱਲ ਆ ਹੁਣ ਤੇਰੀ ਐਨ ਪੂਰੀ।
ਗਿਰਨਾ ਚਾਹੀਦਾ ਹੈ।
ਇਹਦੇ ਚ ਗਿਰੂਗੀ ਜਿੰਨਾ, ਉਨਾ ਤਗੜਾ ਰਿਜ਼ਲਟ ਆ।
ਤਕੜਾ ਹੀ।
ਮੈਂ ਗੇਰ ਆਉਣੀ ਹੁਣ ਮੈਂ ਕੱਲ੍ਹ ਕੁੱਲ ਨੂੰ ਦੇਖਦਾ ਪਰਸੋਂ।
ਹਾਲ ਤਾਂ ਪੈਰ ਕੱਢਦਾ ਵਿੱਚ।
ਸਾਰਾ ਕੁਝ ਚੱਕ ਲੈਣਾ ਉਹਨੇ ਤੇਰਾ।
ਹੈਂ?
ਸਾਰੇ ਕੱਖ।
ਮੈਂ ਕਹਿੰਦਾ ਜੜੀ ਬੂਟੀ ਸਾਰਾ, ਜਿਹੜੇ ਚੌੜਾ ਪੱਤਾ ਸਭ ਕੁਝ।
200 ਗ੍ਰਾਮ ਬਥੇਰੀ ਆ।
250-250 ਗ੍ਰਾਮ ਵੀ ਪਾ ਲਈ ਤੈਨੂੰ।
ਨਹੀਂ, 250 ਪੈਂਦੀ ਆ। ਜੇ ਜ਼ਿਆਦਾ ਗੁੱਲੀ ਡੰਡਾ ਏ, ਫਿਰ 250 ਵੀ ਨਹੀਂ, 200 ਬਹੁਤ ਆ।
200 ਪਾ ਦੂੰਗੇ ਯਾਰ।
200 ਪਾਉਣੀ ਆ।
200 ਪਾਉਣੀ, ਹੁਣ ਗੁੱਲੀ ਡੰਡਾ ਉਹ ਨਹੀਂ ਹੈਗਾ।
ਉਰਲੀ ਸਾਈਡ
ਜੰਮਦਾ ਮਾੜਾ ਮਾੜਾ।
ਜਦੇ ਢਾਲ, ਜਦੇ, ਜਦੇ।
ਜਿਹੜੀ ਉਰਲੀ ਸਾਈਡ ਹੈ, ਉਹ ਚ ਨਹੀਂ ਹੈਗਾ ਨਾ।
ਉਹਦੇ ਮਾ ਨਹੀਂ ਹੈਗਾ ਹੁਣ। ਜਿਹੜੀ ਮੈਂ ਪਹਿਲਾਂ ਸਪਰੇਅ ਉਹ ਖਤਮ ਹੋ ਗਿਆ ਕੱਖ।
ਖਤਮ ਹੋ ਗਈ ਉਹ।
ਉਹਦੇ ਮੈਂ ਸਿੱਟ ਦੇਣਾ ਹੁਣ। ਨਾ, ਨਾ। ਫਿਰ ਸਪਰੇਅ ਦੀ ਲੋੜ ਨਹੀਂ।
ਲੋੜ ਹੀ ਨਹੀਂ। ਹਾਂ। ਉਹਨੇ ਤਾਂ ਤੇਰਾ ਢਾਲ 200 ਗ੍ਰਾਮ ਬਹੁਤ ਆ।
ਇੱਕ ਸਪਰੇਅ ਲਿਆ ਕੇ ਰੱਖੀ ਵੀ, ਤੁਹਾਨੂੰ ਦਿਖਾਊਂਗਾ।
4 ਕਿੱਲੇ ਆ।
ਤਾਕਤ ਦੀ ਆ ਉਹ।
4 ਕਿੱਲੇ ਆ। ਯੂਰੀਆ ਦਾ ਥੈਲਾ ਪੂਰਾ ਰੱਖੀਂ ਪਰ।
ਕਿੱਲੇ ਦਾ?
ਕਿੱਲੇ ਦਾ।
ਹਾਂ, ਪੂਰਾ।
ਇਹ ਨਹੀਂ ਹੈਗਾ ਵੀ ਕਿਤੇ ਅੱਧਾ ਕੁ ਥੈਲਾ ਝੋਲੀ।
ਯਾਰ, ਮੈਂ ਤੈਨੂੰ ਇਹਨੂੰ ਕਿਹਾ ਵੀ ਯੂਰੀਆ ਰਲਾ ਲਾ ਦਵਾਏ।
ਹਾਂ।
ਦੂਰਾ ਛਿੱਟਾ ਲਾਉਣਾ ਚਾਹੇ ਟਾਈਮ ਲੱਗ ਜਾਵੇ।
ਹਾਂ। ਚਾਹੇ 45 ਕਿਲੋ ਆ।
ਮੁੱਠੀ ਨਾ ਲੀਕ ਹੋਵੇ ਆਹ।
ਹਾਂ।
ਮੁੱਠੀ ਨਾ ਲੀਕ
ਜ਼ਿਆਦਾ ਤਾਂ ਭਰਨੀ ਹੈ ਮੁੱਠੀ, ਥੱਲੇ ਨਾ ਗਿਰੇ।
ਥੱਲੇ, ਥੱਲੇ
4 ਕਿੱਲੇ ਆ, ਪੰਜ ਥੈਲੇ ਸਿੱਟ ਦੇਣੇ।
ਹਾਂ, ਪੰਜ ਥੈਲੇ ਰਲਾ ਲਈਂ।
ਦੂਰਾ ਦੇ ਦੇਣਾ।
1 ਕਿਲੋ ਲਿਆਈਂ ਆਪਣੀ, ਨਾ ਸੌਰੀ, 1 ਕਿਲੋ 800 ਗ੍ਰਾਮ ਪਊਗੀ।
ਜਿਹੜੀ 187 ਕਣਕ ਹੈ, ਕਾਹਨੂੰ ਕਹਿੰਦਾ ਤੂੰ?
800 ਗ੍ਰਾਮ ਸਨਕੋਰ ਪਾ ਕੇ।
ਬਾਅਦ ਮਾ ਜਾ ਕੇ ਕਹਿੰਦੇ ਥੋੜੀ ਜਿਹੀ ਉਹ ਕਰਦੀ ਹੈ।
ਕੁਝ ਨਹੀਂ ਕਰਦੀ ਹੈਗੀ।
ਗਿਰਦੀ ਹੈ ਕਹਿੰਦੇ।
ਉਹਨੂੰ ਨਾ ਪਿਆਰ ਗੈਲ ਰਲਾਈਂ, ਪਿਆਰ ਗੈਲ। ਪਾਣੀ ਛਿੜਕ ਕੇ।
ਹਾਂ।
ਸਮਝ ਗਿਆ?
ਨਾ, ਡੀਜ਼ਲ ਛਿੜਕੂੰਗਾ।
ਡੀਜ਼ਲ ਦੀ ਵੀ ਨਹੀਂ ਲੋੜ, ਪਾਣੀ ਛਿੜਕ ਲਈਂ।
ਨਾਲ ਤੇ ਡੀਜ਼ਲ ਵਧੀਆ ਬਾਈ।
ਡੀਜ਼ਲ ਚਲੋ ਫੈਲਣੇ ਕਰਕੇ ਹੁੰਦਾ।
ਹੈਂ?
ਰੋਟੀ ਖਾ ਕੇ ਜਾਊਂਗਾ ਤੂੰ?
ਛਿੜਕ ਕੇ ਉਹਨੂੰ ਪਾਣੀ ਐਨ ਚੰਗੀ ਤਰ੍ਹਾਂ, ਸਮਝ ਗਿਆ? ਫੇਰ ਉਹ ਤੇ ਬਾਅਦ ਛਿੱਟਾ ਪਿਆਰ ਕਾ ਦੂਰਾ ਲਾਇਓ। ਜਿਕਣਾ ਐਨ ਖੇਤ ਵਿੱਚ ਕੱਲਾ ਕੱਲਾ ਦਾਣਾ ਦਿਖੇ।
ਬੰਦੇ ਚਾਰ ਚਾਹੀਦੇ, ਤੁਹਾਨੂੰ ਲੈ ਕੇ ਜਾਊਂਗਾ ਤਾਂ ਹੀ ਛਿੱਟਾ ਲੱਗਣਾ।
ਚੱਲ ਅਸੀਂ ਤੈਨੂੰ ਰਲਾ ਕੇ ਤਾਂ ਦਊਂਗੇ।
ਆਹੋ, ਰਲਾਉਣੇ ਵਾਲਾ ਹੀ ਹੈ, ਝੋਲੀਆਂ ਫੜਾਉਣੇ ਵਾਲਾ ਹੀ ਆ ਬਸ।
<laughs> ਇੰਨਾ ਥੋੜਾ?
ਇੰਨਾ ਥੋੜਾ।
ਹਾਂ, ਗੱਲਾਂ ਸੁਣ ਲੈ ਇਹਦੀਆਂ।
ਉਹੀ ਰਹੀ ਆ ਭਰੀਆਂ ਪਿੱਛੇ।
ਹਾਂ।
ਮੈਂ ਕਹਿੰਦਾ 50 ਪਈਆਂ ਹੋਣੀਆਂ।
ਵੱਧ ਹੋਣੀਆਂ 50 ਤਾਂ, 50 ਤਾਂ ਪੈਲੀ ਰਹਿਣ ਚ ਹੀ ਹੈ।
50 ਕਾਤੇ ਉੱਪਰ ਹਜੇ ਦਾਬ ਸ਼ੁਰੂ ਹੋਈ ਆ, 30 ਭਰੀਆਂ, 25 ਭਰੀਆਂ ਲੱਗਣੀਆਂ ਉੱਪਰ।
ਮੈਂ ਗਿਣਿਆ ਤਾਂ ਸਾਰੀਆਂ।
ਉਹ ਤਾਂ ਕਹ ਜੇ ਘਟ ਗਈਆਂ, ਬਥੇਰਾ ਛਿੱਲਿਆ ਵਾ 10।
ਇੱਕ ਦਰਖਤ ਹੋਰ ਲਾਤਾ ਸੀ।
ਕਿੱਥੇ?
ਆਹ ਵੇ ਖੜਾ।
ਉਹ ਯਾਰ ਮੈਂ ਤਾਂ ਆਪ ਦੇਖਦਾ ਤਾ, ਕਾਹਦਾ ਦਰਖਤ ਆ ਉਹ?
ਇਹ ਭਾਈ ਅਰਜਨ ਆ ਇਹ। ਇਹਨੂੰ ਲੋਕ ਉਈਓ ਛਿੱਲੀ ਜਾਂਦੇ, ਮੈਂ ਤਾਂ ਦੱਸਦਾ ਨਹੀਂ।
ਹਾਂ।
ਉਹ ਛਿੱਲ ਛਿੱਲ ਕੇ ਤਾਂ ਗੰਜਾ ਕਰਤਾ। ਛਿੱਲ ਕੇ ਕੱਚੇ ਲੈ ਜਾਂਦੇ।
ਨਾਲੇ ਕਹਿੰਦੇ ਹਲੇ ਲੋੜ
ਉਹ ਸਾਰਾ ਛਿੱਲ ਕੇ ਲੈ ਗਿਆ ਬਾਬੂ ਆ।
ਸੱਕ।
ਹਾਂ, ਸੱਕ ਲੈ ਗਿਆ ਉਹਦਾ, ਹਰਾ ਹੀ ਲੈ ਜਾਂਦਾ ਅਗਲਾ।
ਹਾਂ, ਹਾਂ।
ਤੇਰਾ Pamma Bai 3-4 ਕੁ ਸਾਲ ਚ ਤਿਆਰ ਹੋ ਗਿਆ।
ਲੈ ਗਿਆ।
ਇੰਨਾ ਕੁ 4 ਸਾਲ।
ਬਹੁਤ ਦਵਾਈਆਂ ਚ ਪੈਂਦਾ।
ਤੈਂ ਲਾਉਣਾ ਹੈ?
ਹਾਂ।
ਥੱਲੇ ਬੂਟੇ ਬਹੁਤ ਬੀਜ ਤਾਂ ਜੰਮਿਆ ਪਿਆ।
ਬਹੁਤ ਗਿਰੇ ਹੋਏ ਬਾਈ, ਬੀਜ ਬਹੁਤ। ਬਹੁਤ ਬੀਜ ਜੰਮਿਆ ਪਿਆ ਥੱਲੇ।
ਹੁਣ ਹੈਗਾ?
ਹਾਂ, ਹਾਂ, ਬਹੁਤ ਖੜੇ ਆ।
ਬਹੁਤ ਜੰਮਿਆ ਪਿਆ।
ਤਾਂ ਅੱਗੇ ਕਹਿੰਦੇ ਸਾਨੂੰ ਦੱਸਿਆ।
ਮੈਂ ਕਿਹਾ
ਸਾਨੂੰ ਕਿਹੜਾ ਪਤਾ ਵੀ ਇਹ ਆ।
ਉਹ ਮੈਨੂੰ ਤਾਂ ਪਤਾ, ਮੈਨੂੰ ਤਾਂ ਦੱਸ ਕੇ ਗਿਆ ਤਾ, ਮੈਂ ਦੱਸਦਾ ਨਹੀਂ ਤਾ, ਇਹਦਾ ਪਤਾ ਕਿਆ, ਇਹਦਾ ਗੰਜਾ ਕਰ ਦਿੰਦਾ ਛੋਟਾ ਜਿਹਾ ਹੀ।
ਲੋਕਾਂ ਨੇ ਤੋੜ ਲੈ ਜਾਂਦੇ ਆ।
ਪਤਾ ਲੱਗ ਗਿਆ, ਉਹ ਉਧੇੜ ਕੇ ਲਿਆਂਦਾ ਇਹਦਾ ਸੱਕ। ਉਹ ਬੈਣ ਨਹੀਂ ਖਾਂਦੀ।
ਸਿਕਿਉਰਿਟੀ ਲਾ ਉਰੇ, ਵੇਚੂਗੇ।
ਲੈ, ਛਿੱਲ ਛਿੱਲ ਕੇ।
ਵੇਚੂਗੇ।
ਅੱਡੇ 'ਤੇ ਦੁਕਾਨ ਲਾ ਲਾ ਪੰਪ ਕੋਲ, ਅਰਜਨ ਦਾ ਸਿਲਕ ਹੈ।
ਮੈਂ ਕਿਹਾ ਬੂਟਾ ਹੋ ਜਾਵੇ ਫੇਰ ਨਹੀਂ ਚੱਕਰ। ਨਹੀਂ, ਇਹ ਛੋਟਾ ਜਿਹਾ।
ਅਸੀਂ ਤਾਂ ਕੋਈ ਨਹੀਂ ਛਿੱਲ ਕੇ ਲੈ ਕੇ ਚੱਲੇ, ਸਾਨੂੰ ਤਾਂ ਦੱਸ ਦੇਣਾ ਦੇ ਲੈ, ਤੈਨੂੰ ਵੀ ਨਹੀਂ ਦੱਸਿਆ ਮੈਂ।
ਥੱਲੇ 1000 ਜੰਮਿਆ ਪਿਆ।
ਜਿਹੜਾ ਡੇਕਾ
ਹਜ਼ਾਰਾਂ ਦੀ ਗਿਣਤੀ ਚ ਜੰਮਿਆ ਪਿਆ ਥੱਲੇ।
ਹੁਣ ਬਹੁਤ ਖੜੇ ਆ ਬੂਟੇ, ਜਿਹਨੇ ਲਾਉਣੇ ਲਾ ਲਓ ਉਹਨਾਂ ਦੇ ਪੱਟ ਕੇ।
ਨਹੀਂ, ਚੀਜ਼ ਵਧੀਆ ਹੈ।
ਅਰਜਨ ਦੇ।
ਛਾਵਾਂ ਦੇਖੀ।
ਪੁਰਾਣਾ ਦਰਖਤ ਹੈ ਇਹ ਤੇ।
3 ਸਾਲ ਚ ਤਿਆਰ ਹੋ ਗਿਆ ਇੰਨਾ, ਚਾਰ ਚ।
ਛਾਵਾਂ ਬਾਈ ਬਹੁਤ ਟੌਪ ਦੀ ਹੈ। ਉਧਰ ਭਾਈ ਅੰਦਰ ਬੜੇ ਹੀ ਨਹੀਂ, ਇਹ ਨਹੀਂ ਰੋਕ ਰੱਖਿਆ।
ਨਾ ਲਾ ਦਾਂਗੇ, ਮੋਟਰ ਪਰ ਲਾ ਲਾਂਗੇ। ਅੱਜ ਉਹੀ ਗੱਲਾਂ ਚੱਲਦੀਆਂ ਸੀ ਉੱਥੇ ਭੋਲੂ ਦੇ ਖੇਤ ਚ ਪਪੂਲਰਾਂ ਦੀਆਂ।
ਹਾਂ।
ਉਹਨੂੰ 8.5 ਮਿਲਦਾ ਤਾ। ਹਾਂ। ਨਾ ਸੌਰੀ, 8.5 ਮੰਗਦਾ।
ਅਸੀਂ ਵੀ ਲਾਉਣੇ ਦੋ ਬੂਟੇ ਉੱਥੇ ਲਿਜਾ ਕੇ।
8-10 ਪਰ ਪੁੱਜ ਗਿਆ ਕੰਮ।
ਕਿੰਨੇ ਪਰ?
8-10 ਪਰ।
ਉਹ ਹੋਊਗਾ, ਖੜਤਾ ਜਾਈਂ ਤੂੰ।
ਠੀਕ ਆ, 8.5 ਮੰਗਦਾ ਤਾ ਉਹ।
ਚੱਲ ਗਈ ਸੂਈ।
ਹਾਂ।
ਤੇਰੇ ਆ ਮੈਂ ਉਹਨੂੰ ਕਿਹਾ ਮੈਂ ਕਰ ਲਾ ਚੱਲ 10-20 ਹਜ਼ਾਰ ਇੱਧਰ ਉੱਧਰ ਹਟ ਕੇ।
ਹਾਂ।
ਬਾਕੀ ਦੇਖਦੇ ਆ ਹੁਣ, ਕਹਿੰਦਾ ਕੱਲ ਪਰਸੋਂ ਨੂੰ ਆਉਣਾ ਬੰਦਿਆਂ ਨੇ ਉਹਨੇ ਵੀ ਦੁਬਾਰਾ। ਹਾਂ। ਮੈਂ ਕਿਹਾ ਜਾ ਕਿਸੇ ਨੂੰ ਬੁਲਾ ਲਈਂ, ਤੂੰ ਇਕੱਲਾ ਤਾਂ ਸੌਦਾ ਕਰੀ ਜਾਂਦਾ। ਜੇ ਚਾਰ ਬੰਦੇ ਹੋਏ ਫਿਰ ਤਾਂ ਨਿਬੜਿਆ ਵਾ ਲੈ ਜਾਂਦੇ।
ਹਾਂ।
ਜਦੇ 10,000 ਉਧਰ, 10 ਉਧਰ।
ਆਪਣੇ ਵੀ ਚੱਕ ਹੋਣ ਲੱਗ ਗਿਆ ਮੀਟਰ।
ਕੱਲ੍ਹ ਸਾਡੇ ਫੇਰ ਆਲੇ। ਕਹਿੰਦਾ ਬਾਈ ਕਿੰਨੇ ਲੈਣੇ ਆ, ਸਹੀ ਸਹੀ ਦੱਸੀਂ। ਮੈਂ ਸਹੀ ਸਹੀ ਹੈ, ਮੈਂ ਦੱਸਤਾ, ਤੁਸੀਂ ਉਹਨੇ ਦੇਣੇ ਨਹੀਂ ਫਿਰ। ਤੁਸੀਂ ਕਹਿਣਾ 50,000 ਥੱਲੇ ਕਰਨਾ ਤੁਸੀਂ, ਮੈਂ ਤਾਂ ਸਿੱਧਾ ਹੀ।
ਕਿੰਨਾ ਮੰਗਿਆ ਫਿਰ?
ਮੈਂ ਤਾਂ ਹੁਣ 6.5 ਮੰਗਦਾ ਹੈ, 6 ਦੇ ਉੱਪਰ ਦੇਣਾ ਹੈ।
ਮੇਰੀ ਗੱਲ ਸੁਣ।
ਹਾਂ।
6.5 ਮੰਗਦਾ ਤੂੰ, ਅੱਜ ਤੇ ਮਹੀਨਾ ਪੈਣਾ ਵੀ 6.5 ਮੰਗਦਾ ਤਾਂ।
ਹਾਂ, ਵਧਾ ਦਵਾਂ ਰੇਟ?
ਹੁਣ ਵਧਾਉਣਾ ਹੀ ਪੈਣਾ, ਜਾਂ ਉਧਰ ਵੱਧ ਗਿਆ।
7 ਮੰਗਣਾ ਹੁਣ।
ਉਹੀ ਚੱਕਰ ਆ, ਕਿਉਂਕਿ ਉਸ ਟਾਈਮ 6.5 ਤਾਂ।
ਹਾਂ।
ਉਸ ਟਾਈਮ 6 ਦਾ ਵੀ ਦੇਣ ਨੂੰ ਤਿਆਰ ਤੇ ਆਪਾਂ।
ਉਹ 6 ਲੱਖ ਦੇਣ ਨੂੰ ਤਿਆਰ ਬੈਠੇ।
ਮੈਂ ਉਹਨੂੰ ਕਹਿ ਤਾ, ਮੈਂ ਬਾਈ ਅੱਜ ਦਾ ਮੇਰਾ ਰੇਟ ਇੰਨਾ, ਜੇ ਤੂੰ 5 ਦਿਨ ਨੂੰ ਆਵਾਂ, 6 ਦਿਨ ਨੂੰ ਆਵਾਂ, 7 ਨੂੰ ਆਵਾਂ, ਮੇਰਾ ਰੇਟ ਫਿਰ ਜਦ ਮੇਰਾ ਇਹ ਰੇਟ ਨਹੀਂ ਹੈਗਾ।
ਫੇਰ ਨਹੀਂ ਹੈਗਾ।
ਹਾਂ।
ਫੇਰ ਜਦ ਗੱਲ ਆ।
ਨਾਲ ਰੇਟ ਹੈ।
ਉਹ ਤਾਂ ਹੈ ਉਹ ਆ ਫਿਰ।
ਵਧੂਗਾ ਰੇਟ ਹੁਣ ਬੂਟੇ ਦਾ।
ਉਹ ਹੁਣ ਨਾ ਪਤਾ ਕੀ ਗੱਲ ਆ, ਅੱਜ ਜਿੱਦਣ ਪੱਤਾ ਝੜ ਗਿਆ, ਬੂਟੇ 'ਚ ਇੰਨਾ ਵਜਨ ਹੋਣਾ ਏ, ਤੂੰ ਪੁੱਛ ਨਾ।
ਬਸ ਫਿਰ ਆਪਾਂ ਨੇ ਰੇਟ ਚੱਕ ਦੇਣਾ ਉੱਧਰ।
ਜਿੱਦਣ ਪੱਤੇ ਨਿਕਲਣ ਲੱਗ ਗਏ, ਫੇਰ ਵਜਨ ਬੂਟਾ ਜਦੇ ਤੋੜ ਦਿੰਦਾ।
ਫਿਰ ਵਜਨ ਤੋੜ ਗਿਆ। ਇਹ ਤਾਂ ਹੈਗਾ।
ਫੇਰ 3-4 ਮਹੀਨੇ ਵੇਟ ਘੱਟ ਰਹਿੰਦਾ, ਹੁਣ ਪੂਰਾ ਵਜਨ ਰਹਿਣਾ। ਤਾਂ ਹੀ ਪਤਾ ਕਾਹਤੇ ਹੁਣ ਜਿਹੜੇ ਵਪਾਰੀ ਤੈਨੂੰ ਕਹਿੰਦੇ ਆ ਜ਼ਿਆਦਾਤਰ, ਉਹਨਾਂ ਕਹਿਣਾ ਅਸੀਂ ਜਨਵਰੀ ਫਰਵਰੀ 'ਚ ਪੱਟੂਗੇ ਜੀ। ਫਰਵਰੀ 'ਚ।
ਕਹਿੰਦੇ ਉਹ।
ਫਰਵਰੀ 'ਚ ਜਦ
ਮੈਂ ਉਹਨੂੰ ਕਿਹਾ ਤਾਂ, ਮਹਾ ਸੌਦਾ ਕਰ ਲੈ, ਠੀਕ ਹੈ, ਵੀ ਐਨੇ ਪੈਸੇ ਲੈਣੇ ਬਾਪੂ ਕਹਿੰਦਾ, ਇਹਤੇ ਘੱਟ ਦੇਣੇ ਨਹੀਂ।
ਵੀ ਤੈਨੂੰ 15 ਦਿਨ ਦਿੱਤੇ ਚੱਲ।
ਵੀ ਤੈਨੂੰ 15 ਦਿਨ ਤਾਂ ਕੋਈ ਨਹੀਂ।
ਜੇ ਕਹਾਂ ਵੀ ਤੂੰ 15 ਦਿਨ ਸਹੀ, ਵੀ ਮੈਂ ਫੇਰ ਕਰੂੰਗਾ ਸੌਦਾ, ਇਹ ਆ ਕੇ ਇੰਨੇ ਨੂੰ, ਮੈਂ ਫੇਰ ਮੇਰਾ ਜ਼ਿਆਦਾ ਰੇਟ ਜ਼ਿਆਦਾ।
ਫੇਰ ਜ਼ਿਆਦਾ।
ਫੱਗਣ ਚ ਮਹਾ ਗੰਨਾ ਬੀਜਣਾ, ਫਰਵਰੀ ਵਿਹਲਾ ਚਾਹੀਦਾ ਸਾਨੂੰ। ਵਿਹਲਾ ਕਰਕੇ ਗੰਨਾ ਬੀਜ ਕੇ ਬੂਟੇ ਲਾਉਣੇ 3 ਕਿੱਲਿਆਂ ਚ ਉੱਥੇ ਫੇਰ।
ਆ ਤੇਰੇ।
ਲਾ ਦੇਣੇ।
ਉਹ ਪਰਲੇ ਚ?
ਪਰਲੇ ਚ ਵੀ ਲਾ ਦੇਣੇ।
ਜਵੀ ਵਾਲੇ ਚ ਵੀ ਬੂਟੇ ਲਾਉਣੇ ਆ।
ਕਿਹੜਾ ਜਵੀ ਵਾਲੇ ਚ ਬੂਟਾ ਉੱਥੇ ਦੇ 6 ਵਿੱਘੇ, 3 ਕਿੱਲੇ ਫੇਰ ਲਾ ਦੇਣੇ, 3.25।
ਫਿਰ ਸਲਾਹ ਕਰ ਲਿਓ ਪਹਿਲਾਂ ਬੈਠ ਕੇ ਆਪਾਂ।
ਨਾ ਨਾ, ਕਰਤੀ ਬਸ।
ਛੱਡਣਾ ਹੁਣ ਨਹੀਂ ਬੂਟਾ ਛੱਡਦੇ।
ਨਹੀਂ, ਬੂਟਾ ਨਹੀਂ, ਦੂਈ ਵੀ ਸਲਾਹ ਕਰ ਲਿਓ ਵੀ ਕਿਹੜਾ ਲੁਆਈ ਕਰਨੀ ਆ।
ਲੁਆਈ ਦਾ ਮੈਂ
ਨਹੀਂ ਬਾਬੇ, ਜਿਹੜੀ ਦੋਵੇਂ ਪਾਸੇ ਨੂੰ ਵਾਹੀ ਹੁੰਦੀ।
ਆਹੀ ਚੱਲਦਾ ਤਾਂ ਅੱਜ ਸਾਡੀ ਡਿਸਕਸ ਸਵੇਰੇ।
ਇਹ ਕਹਿੰਦਾ ਉੱਕਣਾ ਲਾਓ ਨਾ।
ਨਹੀਂ, ਮੈਂ ਮੰਡ ਮਾ ਦੇਖ।
ਮੈਂ ਤੈਨੂੰ ਨਾ, ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਪੂਰੀ ਰੇਸ਼ੋ ਕੱਢ ਕੇ ਦਊਂਗਾ ਤੈਨੂੰ।
ਚੱਲ ਫਿਰ ਦੂਏ ਲੋਟ ਲਾ ਦਿੰਦੇ ਆ ਤੇਰੇ ਕਹੇ ਤੇ।
ਮੇਰੇ ਕਹੇ ਤੇ ਨਹੀਂ ਲਾਉਣੇ।
ਭਰੀਆਂ ਗਿਣੇ ਆਉਂਦੇ ਫਿਰ ਕੱਢ।
ਮੈਂ ਤੇਰੀ ਰੇਸ਼ੋ ਕੱਢ ਕੇ ਦਊਂਗਾ ਤੈਨੂੰ।
ਬੂਟੇ ਘੱਟ ਲੱਗਦੇ ਵੀ ਉਸ ਤਰ੍ਹਾਂ।
250 ਬੂਟਾ ਲੱਗਣਾ।
ਹਾਂ, ਦੂਏ ਲੋਟ?
350।
ਦੂਏ ਲੋਟ 350?
ਹਾਂ।
ਫਿਰ ਰਹਿਣ ਦੇ, ਫਿਰ 350 ਹੀ ਲਾਉਣਾ। ਵਪਾਰੀ ਬੰਦੇ ਨੇ ਬੂਟੇ ਦਾ ਰੇਟ
ਉਹ ਟਾਈਮ ਨੂੰ ਮੇਰੀ ਗੱਲ ਸੁਣ ਲੈ ਬਾਈ, ਤੈਨੂੰ ਮੈਂ ਦਿਖਾ ਕੇ ਲਿਆਉਂਗਾ ਆਪਣੇ ਵਾਲੇ।
ਗਿਣਤੀ ਦਾ ਰੇਟ ਲਾਉਣਾ ਉਹਨੇ। ਬੂਟੇ ਦਾ ਨਹੀਂ ਦੇਖਣਾ ਉਹਨੇ ਵੀ ਮੋਟਾ ਤੇਰਾ ਕਿਆ ਹੈ।
ਬੂਟਾ ਵੀ ਦੇਖਣਾ, ਚਲੋ ਗਿਣਤੀ ਵੀ ਦੇਖਦਾ।
ਗਿਣਤੀ ਜ਼ਿਆਦਾ ਦੇਖਦੇ ਆ ਇਹ। ਜੇ ਤੇਰਾ ਬੂਟਾ ਦੂਆ ਇੰਨਾ ਹੈ 250 ਵਾਲਾ, ਜੇ ਉਹ ਇੰਨਾ ਵੀ ਹੋ ਗਿਆ, ਉਹਨੇ ਗਿਣਤੀ 'ਚ ਨਹੀਂ ਫਰਕ
ਉਹ ਤਾਂ ਵੀ ਪਾਏ ਦੇਣਾ ਯਾਰ 100 ਬੂਟੇ ਦਾ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਅਗਲੀ ਵੀਡੀਓ 'ਚ।